ਮਾਲਿਸ਼ ਕਰਨ ਦੇ ਬਹਾਨੇ ਲੁਟੇਰੇ ਬਜ਼ੁਰਗ ਔਰਤ ਤੇ ਬਜ਼ੁਰਗ ਵਿਅਕਤੀ ਨੂੰ ਲੁੱਟ ਕੇ ਫਰਾਰ ਹੋ ਚੁੱਕੇ ਨੇ। ਜੀ ਹਾਂ, ਘਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦੋਨੋਂ ਬਜ਼ੁਰਗ ਜੋੜਾ ਜਿਹੜਾ ਆ ਉਹ ਇਕੱਲੇ ਰਹਿੰਦੇ ਸੀਗੇ ਔਰ ਮਾਲਿਸ਼ ਕਰਨ ਦੇ ਬਹਾਨੇ ਲੁਟੇਰੇ ਜਿਹੜੇ ਆ ਘਰ ਦੇ ਵਿੱਚ ਦਾਖਲ ਹੁੰਦੇ ਨੇ। ਬਜ਼ੁਰਗ ਵਿਅਕਤੀ ਦੀ ਮਾਲਿਸ਼ ਕੀਤੀ ਜਾਂਦੀ ਹੈ ਔਰ ਇਸ ਤੋਂ ਬਾਅਦ ਦੇ ਵਿੱਚ ਮੌਕਾ ਦੇਖਦੇ ਹੋਏ ਦੋਨਾਂ ਬਜ਼ੁਰਗ ਵਿਅਕਤੀ ਤੇ ਔਰਤ ਨੂੰ ਕੋਈ ਦਵਾਈ ਸੁੰਘਾ ਕੇ ਤੇ ਬੇਹੋਸ਼ ਕਰ ਦਿੱਤਾ ਜਾਂਦਾ ਹੈ ਔਰ ਜਦੋਂ ਬੇਹੋਸ਼ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਹੱਥ ਸਾਫ਼ ਕੀਤਾ ਜਾਂਦਾ ਹੈ। ਘਰ ਦੇ ਵਿੱਚ ਜਿਹੜੇ ਸੋਨੇ ਦੇ ਗਹਿਣੇ ਪਏ ਹੁੰਦੇ ਆ ਉਹ ਲੁੱਟ ਕੇ ਤੇ ਚੋਰ ਫਰਾਰ ਹੋ ਜਾਂਦੇ ਨੇ ਕਿ ਕਿਸੇ ਨੂੰ ਪਤਾ ਵੀ ਨਾ ਲੱਗੇ। ਜੇਕਰ ਤੁਸੀਂ ਵੀ ਘਰ ਦੇ ਵਿੱਚ ਇਕੱਲੇ ਰਹਿੰਦੇ ਹੋ ਜਾਂ ਤੁਹਾਡਾ ਕੋਈ ਬਜ਼ੁਰਗ ਘਰ ਦੇ ਵਿੱਚ ਇਕੱਲਾ ਰਹਿੰਦਾ ਹੈ ਤਾਂ ਹੁਣ ਸਾਵਧਾਨ ਹੋ ਜਾਓ ਜਾਂ ਆਹ ਖਬਰ ਉਹਨਾਂ ਦੇ ਤੱਕ ਪਹੁੰਚਾ ਦਿਓ ਤਾਂ ਜੋ ਉਹ ਵੀ ਸਾਵਧਾਨ ਹੋ ਜਾਣ ਕਿ ਜੇ ਕੋਈ ਤੁਹਾਨੂੰ ਕਵੇ ਕਿ ਮੈਂ ਮਾਲਿਸ਼ ਕਰਨ ਵਾਲਾ ਹਾਂ, ਮੈਂ ਸਫਾਈ ਕਰਨ ਵਾਲਾ ਹਾਂ ਜਾਂ ਹੋਰ ਕੋਈ ਵੀ ਬਹਾਨਾ ਲਗਾ ਸਕਦਾ ਹੈ। ਜੇਕਰ ਤੁਸੀਂ ਘਰ ਦੇ ਵਿੱਚ ਇਕੱਲੇ ਹੋ ਤਾਂ ਸਾਵਧਾਨ, ਪਹਿਲਾਂ ਜਾਂਚ ਕਰੋ, ਪੁੱਛ ਪੜਤਾਲ ਕਰੋ ਤੇ ਫਿਰ ਕਿਸੇ ਨੂੰ ਘਰ ਦੇ ਵਿੱਚ ਐਂਟਰੀ ਦਿਓ, ਨਹੀਂ ਤਾਂ ਕਿਤੇ ਤੁਹਾਡੇ ਨਾਲ ਵੀ ਅਜਿਹੀ ਘਟਨਾ ਨਾ ਹੋ ਜਾਵੇ। ਬਜ਼ੁਰਗ ਜੋੜੇ ਨੂੰ ਲੁੱਟ ਦਾ ਸ਼ਿਕਾਰ ਬਣਾਇਆ, ਘਰ ਦੇ ਵਿੱਚੋਂ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਚੁੱਕੇ ਨੇ। ਮਾਲਿਸ਼ ਕਰਨ ਦੇ ਬਹਾਨੇ ਇਹ ਲੁਟੇਰੇ ਦਾਖਲ ਹੁੰਦੇ ਆ, ਬਜ਼ੁਰਗ ਦੀ ਮਾਲਿਸ਼ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਦਵਾਈ ਸੁੰਘਾ ਕੇ ਬੇਹੋਸ਼ ਕਰਕੇ ਤੇ ਘਰ ਦੇ ਵਿੱਚ ਜਿਹੜਾ ਸੋਨਾ ਹੁੰਦਾ ਪਿਆ ਉਹ ਲੁੱਟ ਕੇ ਫਰਾਰ ਹੋ ਜਾਂਦੇ ਨੇ। ਬਜ਼ੁਰਗ ਜੋੜੇ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿ ਘਟਨਾ ਕੀ ਹੋਈ, ਕਿਵੇਂ ਸਾਰੀ ਚੀਜ਼ ਵਾਪਰੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਵੇ ਹੈਗੇ ਨੇ ਮਨੁੱਖ ਦੇਵੇ ਕਿ ਇਹਨਾਂ ਦੇ ਮਾਤਾ ਜੀ ਨੂੰ ਕੋਈ ਅਹ, ਸੁ- ਅਹ, ਨਸ਼ੇ ਦੀ ਚੀਜ਼ ਦੇ ਕੇ ਬੇਹੋਸ਼ ਕਰਤਾ, ਉਸ ਤੋਂ ਬਾਅਦ ਖੋਹ ਕੇ ਸੋਨਾ ਖੋਹ ਕੇ ਲੈ ਗਿਆ। ਬਸ ਖਿੱਚਾ ਖਿੱਚਾ ਤਾਂ ਨਹੀਂ ਹੋਈ ਹੈ, ਜਿਵੇਂ ਉਹ ਮ- ਖ- ਖਿੱਚ ਕੇ ਲੈ ਗਿਆ ਉਹਨੇ ਦੀ ਆ ਲਾਏ ਨੇ ਤੇ ਖੋਹ ਕੇ ਲੈ ਗਿਆ ਜੋ ਉਹ ਬਾਕੀ ਤਾਂ ਕੋਈ ਬਿਆਨ ਦੇਣਗੇ, ਮੈਨੂੰ ਤਾਂ ਪਤਾ ਹੀ ਨਹੀਂ। ਮੈਨੂੰ ਤਾਂ ਇੰਨਾ ਉਹਨਾਂ ਨੇ ਪਤਾ ਵੀ ਇੱਕ ਸੋਨੇ ਖਿੱਚ ਕੇ ਉਹ ਸੋਨਾ ਲੈ ਗਈ, ਸੋਨਾ ਲੈ ਗਈ ਕਰਦੀ ਰਹੀ- ਕਰਦੀ ਸੀ।
ਇਹਨਾਂ ਨੇ ਦੱਸਿਆ ਵੀ ਅ, ਜਦੋਂ ਅੰਦਰ ਬੰਦੇ ਵੜਿਆ, ਇਹ ਨਹੀਂ ਮੈਨੂੰ ਦੱਸਿਆ ਵੀ ਇੱਕ ਜਣਾ ਕਿ ਦੋ ਜਣੇ।
ਠੀਕ ਹੈ।
ਤੇ ਇਹਨਾਂ ਦੀ ਮਾਲਸ਼ ਕੀਤੀ, ਕਹਿੰਦੇ ਅਸੀਂ ਬਿਆਸ ਵਾਲਿਆਂ ਦੀ, ਬਿਆਸ ਤੋਂ ਦਸ ਬਾਰਾਂ ਸਾਲ ਤੋਂ ਮਾਲਸ਼ ਕਰ ਰਹੇ ਹਾਂ।
ਹੂੰ।
ਇਹਨਾਂ ਨੇ ਪਤਾ ਨਹੀਂ ਮਾਲਸ਼ ਕਰਾਈ ਹੈ, ਫਿਰ ਉਹ ਕਹਿੰਦੇ ਥੋੜ੍ਹਾ ਜਿਹਾ ਸੋਨੇ ਦਾ ਪਾਣੀ ਚਾਹੀਦਾ। ਉਹ ਕਲਾਸ਼ ਭੈਣ ਜੀ ਜਿਵੇਂ ਹੀ ਸੋਨੇ ਦਾ ਪਾਣੀ ਗਰਮ ਕਰਨ ਰਸੋਈ 'ਚ ਗਏ ਨੇ
ਹੂੰ ਹੂੰ
ਤੋਂ ਮਗਰੇ ਹੀ ਚਲੇ ਗਿਆ। ਬਸ ਉੱਥੋਂ ਉਹਨਾਂ ਨੇ ਕੋਈ ਸੁੰਘਾਤਾ ਤੇ ਲੁੱਟ ਖੋਹ ਕਰ।
ਕੀ ਗੱਲਬਾਤ ਹੁਣ ਸਾਨੂੰ ਪਹਿਲੇ ਪਤਾ ਨਹੀਂ ਲੱਗਿਆ, ਕੂੜਾ ਸਿੱਟਣ ਆਏ ਖੜੇ ਸੀ ਦੋਨੋਂ ਜਣੇ।
ਦੇ ਵਿੱਚ ਕੀ? ਅੱਛਾ।
ਫਿਰ ਇੰਨੀ ਦੇਰ ਚ ਕਹਿੰਦੇ ਬੇਹੋਸ਼ ਹੋ ਗਏ, ਨਾਲ ਵਾਲੇ ਆਏ, ਕਹਿੰਦੇ ਬੇਹੋਸ਼ ਹੋ ਗਏ, ਬੇਹੋਸ਼ ਹੋ ਗਏ। ਫਿਰ ਅਸੀਂ ਆਏ, ਬੇਹੋਸ਼ ਪਏ ਸੀ, ਨੱਕ ਤੇ ਚੋਟ ਲੱਗੀ ਹੋਈ ਸੀ।
ਹੂੰ ਹੂੰ
ਤੇ ਕਹਿੰਦੇ ਤੇ ਮਾਲਿਸ਼ ਕਰਾ ਲਓ। ਮਾਲਿਸ਼ ਕਰਾਉਣ ਦੇ ਬਹਾਨੇ ਅੰਦਰ ਆਏ ਆ ਤੇ ਰਸੋਈ ਚ ਲੈ ਗਏ, ਕਹਿੰਦੇ ਸੋਨੇ ਦਾ ਪਾਣੀ ਉਬਾਲ ਕੇ ਇਹਨਾਂ ਨੂੰ ਸੁੰਘਾਣਾ ਹੈ ਜਾਂ ਪਿਲਾਣਾ ਹੈ।
ਅੱਛਾ।
ਉਹ ਇੰਨੀ ਦੇਰ ਚ ਰਸੋਈ ਚ ਕੁਝ ਸੁੰਘਾਤਾ, ਸੋਨਾ ਚੱਕ ਕੇ ਭੱਜ ਗਏ।
ਦੇਵਾ ਹੈ।
ਅੱਛਾ, ਇਹ
ਇਹ ਮੇਰੇ ਤਾਊ ਤਾਈ ਨੇ। ਮੈਨੂੰ ਬਸ ਅਚਾਨਕ ਇਹਨਾਂ ਦੇ ਅਹ, ਯਾਨੀ ਕਿ ਮੈਂ ਇਹਨਾਂ ਦੇ ਮੁੰਡੇ ਦਾ ਫੋਨ ਆਇਆ ਪਠਾਨਕੋਟ ਤੋਂ, ਕਹਿੰਦੇ ਤਾਊ ਘਰੇ ਗ- ਤਾਈ ਜੀ ਘਰੇ ਗਿਰੇ ਪਏ ਨੇ, ਜੋਤੀ ਤੂੰ ਜਾ।
ਹੂੰ ਹੂੰ ਅੱਛਾ। ਅੱਛਾ, ਠੀਕ ਹੈ।
ਔਰ ਮੈਂ ਆਇਆ, ਮੈਂ ਪਹੁੰਚਿਆ, ਆ ਕੇ ਇਹ ਐਸਾ ਹਾਲਤ ਹੋ ਕਿ ਤਾਊ ਆਪਣੇ ਮੇ- ਅ, ਮੇਰੇ ਤਾਈ ਜੀ ਬੇਹੋਸ਼ ਸੀ ਔਰ ਉਹਨਾਂ ਨੂੰ ਚੱਕ ਕੇ ਮੈਂ ਗੱਡੀ 'ਚ ਪਾਇਆ।
ਅੱਛਾ, ਲੈ ਗਏ ਉਧਰ? ਕਿੱਧਰ
ਹਾਂਜੀ,
ਕੀ ਲੁੱਟਪਾਟ ਕੀ ਹੋਈ ਹੈ?
ਲੈ ਗਏ?
ਕੀ ਲੈ ਗਏ ਨੇ?
ਕੀ ਘਟਨਾ ਦੀ ਕੀ ਸੂਚਨਾ ਮਿਲੀ ਹੈ ਤੁਹਾਨੂੰ? ਕੀ ਪਤਾ ਲੱਗਿਆ ਹੁਣੇ ਤੱਕ?
ਘਟਨਾ ਬਸ ਇਹ ਹੈ ਕਿ ਉਹਨਾਂ ਦੇ ਜਿਹੜੇ ਹੱਥ ਅ, ਸਰ ਅ, ਜੋ ਜੇਵਰਸ ਵਗੈਰਾ ਪਾਏ ਸੀਗੇ, ਉਹ ਉਤਾਰ ਕੇ ਲੈ ਗਏ ਔਰ ਇਹਨਾਂ ਦੇ ਨੱਕ 'ਚ ਖੂਨ ਵੀ ਆ ਰਿਹਾ ਇੱਥੇ।
ਜੇਵਰਾਤ ਸੀ।